ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਵੱਲੋਂ ਸਭ ਨੂੰ radhaswamiji. Babaji ਹਮੇਸ਼ਾ ਆਪਣੇ ਸਤਸੰਗ ਵਿੱਚ ਇਹੀ ਫਰਮਾਉਂਦੇ ਹਨ ਕਿ ਇਹ ਸੰਸਾਰ ਸਾਡਾ ਅਸਲੀ ਘਰ ਨਹੀਂ ਹੈ। ਅਸੀਂ ਇੱਥੇ ਕੁਝ ਚਿਰ ਲਈ ਆਏ ਹੋਏ ਹਾਂ। ਪਰਮਾਤਮਾ ਨੇ ਸਾਨੂੰ ਇਨਸਾਨ ਬਣਾਇਆ ਹੈ ਕਿ ਅਸੀਂ ਉਸ ਪਰਮਾਤਮਾ ਦੀ ਭਗਤੀ ਕਰ ਸਕੀਏ। ਅਸੀਂ ਕਿਸੇ ਨੇ ਵੀ ਇੱਥੇ ਸਦਾ ਲਈ ਨਹੀਂ ਰਹਿਣਾ, ਆਖਿਰ ਸਾਨੂੰ ਆਪਣੇ ਧੁਰ ਧਾਮ ਜਾਣਾ ਹੀ ਪੈਣਾ ਹੈ। ਅਸੀਂ ਇੱਥੇ ਆ ਕੇ ਇਸ ਜਗ੍ਹਾ ਨੂੰ ਆਪਣਾ ਅਸਲੀ ਘਰ ਮੰਨੀ ਬੈਠੇ ਹਾਂ। ਮੌਤ ਤੋਂ ਸਾਨੂੰ ਡਰ ਲੱਗਦਾ ਹੈ, ਪਰ ਇੱਕ ਦਿਨ ਸਾਨੂੰ ਇਹ ਸਰੀਰ ਛੱਡਣਾ ਹੀ ਪੈਣਾ ਹੈ। ਬਹੁਤ ਪੁਰਾਣੀ ਗੱਲ ਹੈ, ਇੱਕ ਵਾਰ ਇੱਕ ਰਾਜਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਉਸਨੇ ਕਈ ਸਾਰੇ ਹਕੀਮ ਬੁਲਾਏ, ਪਰ ਕਿਤੇ ਵੀ ਕਿਸੇ ਵੀ ਹਕੀਮ ਦੇ ਕੋਲੋਂ ਰਾਜੇ ਦੀ ਬਿਮਾਰੀ ਦਾ ਇਲਾਜ ਨਹੀਂ ਲੱਭਿਆ ਗਿਆ। ਰਾਜੇ ਨੂੰ ਇੰਝ ਮਹਿਸੂਸ ਹੋਇਆ ਕਿ ਉਸ ਦਾ ਅੰਤ ਵੇਲਾ ਆ ਗਿਆ ਹੈ। ਫਿਰ ਉਸਨੇ ਆਪਣੇ ਜੋਤਸ਼ੀਆਂ ਨੂੰ ਬੁਲਾਇਆ ਅਤੇ ਜੋਤਸ਼ੀਆਂ ਨੂੰ ਆਪਣੇ ਬਾਰੇ ਵਿੱਚ ਪੁੱਛਿਆ, ਕਿਉਂਕਿ ਉਸ ਟਾਈਮ ਰਾਜੇ ਮਹਾਰਾਜੇ ਆਪਣੇ ਜੋਤਸ਼ੀਆਂ 'ਤੇ ਬਹੁਤ ਵਿਸ਼ਵਾਸ ਕਰਦੇ ਸਨ। ਜੋਤਸ਼ੀਆਂ ਨੇ ਰਾਜੇ ਦੀ ਕੁੰਡਲੀ ਦੇਖ ਕੇ ਸਾਰਾ ਹਿਸਾਬ ਕਿਤਾਬ ਲਗਾ ਕੇ ਦੱਸਿਆ ਕਿ ਹੇ ਮਹਾਰਾਜ, ਤੁਸੀਂ ਕਿਸੇ ਬਿਮਾਰੀ ਨਾਲ ਨਹੀਂ ਮਰੋਗੇ, ਤੁਹਾਨੂੰ ਸੱਪ ਕੱਟੇਗਾ ਤਾਂ ਉਸਦੇ ਡੰਗ ਨਾਲ ਤੁਹਾਡੀ ਮੌਤ ਹੋਵੇਗੀ। ਰਾਜੇ ਨੂੰ ਇਹ ਗੱਲ ਸੁਣ ਕੇ ਕੁਝ ਖੁਸ਼ੀ ਅਤੇ ਕੁਝ ਗਮੀ ਮਹਿਸੂਸ ਹੋਈ। ਫਿਰ ਰਾਜੇ ਨੇ ਸੋਚਿਆ ਕਿ ਅਗਰ ਮੈਂ ਸੱਪ ਦੇ ਨਜ਼ਦੀਕ ਹੀ ਨਾ ਜਾਵਾਂਗਾ ਤਾਂ ਮੈਂ ਕਦੇ ਵੀ ਮਰ ਨਹੀਂ ਸਕਦਾ। ਰਾਜੇ ਨੇ ਮਹਿਲ ਤੋਂ ਬਾਹਰ ਜਾਣਾ ਵੀ ਬੰਦ ਕਰ ਦਿੱਤਾ। ਆਪਣੇ ਲਈ ਇੱਕ ਸ਼ੀਸ਼ ਮਹਿਲ ਤਿਆਰ ਕਰਵਾ ਲਿਆ ਤਾਂ ਜੋ ਕੋਈ ਵੀ ਸੱਪ ਉਸ ਦੇ ਨੇੜੇ ਨਾ ਆ ਸਕੇ। ਆਪਣੇ ਕੋਲ ਪਹਿਰੇਦਾਰ ਵੀ ਵਧਾ ਲਏ, ਜੇਕਰ ਸੱਪ ਕਿਤੇ ਨਜ਼ਰ ਆਵੇ ਤਾਂ ਉਸਨੂੰ ਪਹਿਰੇਦਾਰ ਮਾਰ ਦੇਣ। ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਜਦ ਰਾਜੇ ਦਾ ਅੰਤ ਸਮਾਂ ਆਇਆ ਤਾਂ ਕੀ ਹੋਇਆ ਕਿ ਰਾਜਾ ਆਪਣੇ ਸ਼ੀਸ਼ ਮਹਿਲ ਵਿੱਚ ਸੁੱਤਾ ਹੋਇਆ ਸੀ। ਰਾਤ ਦਾ ਸਮਾਂ ਸੀ। ਉਸ ਰਾਤ ਗਰਮੀ ਵੀ ਬਹੁਤ ਸੀ। ਰਾਜੇ ਨੂੰ ਅੰਦਰ ਨੀਂਦ ਨਹੀਂ ਆ ਰਹੀ ਸੀ। ਰਾਜੇ ਨੇ ਸੋਚਿਆ ਕਿ ਮੈਂ ਛੱਤ ਉੱਤੇ ਖੁੱਲ੍ਹੀ ਹਵਾ ਵਿੱਚ ਚਲਾ ਜਾਂਦਾ ਹਾਂ। ਉਸਨੇ ਨੌਕਰਾਂ ਨੂੰ ਬੁਲਾ ਕੇ ਆਪਣਾ ਪਲੰਘ ਛੱਤ ਉੱਪਰ ਲਗਵਾ ਲਿਆ। ਅੱਧੀ ਰਾਤ ਦਾ ਵੇਲਾ ਸੀ। ਰਾਜਾ ਆਪਣੇ ਪਲੰਘ ਉੱਤੇ ਆਰਾਮ ਨਾਲ ਸੁੱਤਾ ਹੋਇਆ ਸੀ। ਅਚਾਨਕ ਅਸਮਾਨ ਦੇ ਵਿੱਚ ਇੱਕ ਇੱਲ ਆਪਣੇ ਪੰਜਿਆਂ ਵਿੱਚ ਸੱਪ ਨੂੰ ਫੜ ਕੇ ਲਿਜਾ ਰਹੀ ਸੀ। ਜਦ ਇੱਲ ਮਹਿਲ ਦੇ ਉੱਪਰੋਂ ਲੰਘ ਰਹੀ ਸੀ ਤਾਂ ਸੱਪ ਇੱਲ ਦੇ ਪੰਜਿਆਂ ਵਿੱਚੋਂ ਛੁੱਟ ਗਿਆ ਅਤੇ ਸਿੱਧਾ ਆਣ ਕੇ ਰਾਜੇ ਦੇ ਉੱਪਰ ਡਿੱਗ ਪਿਆ। ਸੱਪ ਨੇ ਰਾਜੇ ਨੂੰ ਡੰਗ ਲਿਆ ਅਤੇ ਜਿਸ ਦੇ ਨਾਲ ਰਾਜੇ ਦੀ ਮੌਤ ਹੋ ਗਈ। ਕਿਉਂਕਿ ਹੋਣੀ ਕਦੇ ਵੀ ਟਲਦੀ ਨਹੀਂ, ਇਸ ਲਈ ਬਾਬਾ ਜੀ ਵੀ ਹਮੇਸ਼ਾ ਆਪਾਂ ਨੂੰ ਇਹੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਉਹ ਰਾਜੇ ਦੀ ਕਹਾਣੀ ਹੈ, ਉਸੇ ਤਰ੍ਹਾਂ ਹੋਣੀ ਕਦੇ ਵੀ ਟਲ ਨਹੀਂ ਸਕਦੀ, ਮੌਤ ਕਦੇ ਵੀ ਬਦਲ ਨਹੀਂ ਸਕਦੀ। ਇਸ ਲਈ ਬਾਬਾ ਜੀ ਕਹਿੰਦੇ ਹਨ ਕਿ ਸਾਨੂੰ ਜਿੰਨੇ ਵੀ ਸਵਾਸ ਮਿਲੇ ਹਨ, ਓਨੇ ਹੀ ਭੋਗਣੇ ਪੈਣੇ ਹਨ। ਸਾਨੂੰ ਕੋਈ ਪਤਾ ਨਹੀਂ ਕਿ ਸਾਡੀ ਮੌਤ ਕਦੋਂ ਹੋ ਜਾਣੀ ਹੈ। ਜਿੰਨੀ ਦੇਰ ਸਾਡੀ ਜ਼ਿੰਦਗੀ ਹੈ ਤੇ ਸਾਨੂੰ ਸਦਾ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। radhaswamiji.